ਯੋਗ ਸਿਆਸਾ ਵੱਲੋਂ ਲਈ ਆਰਗੇਨਾਈਜ਼ ਰੇਂਜ ਦੇ ਕਲਾਸ ਜ਼ੀਰੋ ਟੋਲਰੈਂਸ ਪਾਲਸੀ ਹੈ ਔਰ ਉਹਦੇ ਤਹਿਤ ਔਰ ਜਿਹੜਾ 15 ਦਾ ਵਾਸਤੇ ਇਸ ਚੋ ਉਹਦੇ ਤਹਿਤ ਬਹੁਤ ਵੱਡੀ ਸਕਸੈਸ ਸਾਨੂੰ ਮਿਲੀ ਹੈ ਇੱਕ ਕ੍ਰਾਸ ਬਾਰਡਰ ਵੈਪਨ ਜਿਹੜਾ ਨੇ 9mm ਔਰ ਤਿੰਨ ਹੈਗੇ 0.30 ਬੋਰ ਦੇ ਜਿਹੜੇ ਕ੍ਰਾਸ ਦੀ ਬਾਰਡਰ ਆ ਰਹੇ ਨੇ ਦਾ ਉਹਦੇ ਥ्रू ਇੱਕ ਕਨਸਾਈਨਮੈਂਟ ਭੇਜੀ ਗਈ ਹੈ ਇਹਦਾ ਘਰ ਬਿਲਕੁਲ ਬਾਰਡਰ ਦੇ ਉੱਤੇ ਆ ਉੱਥੇ ਡਰੋਨ ਰਾਹੀਂ ਅੰਮ੍ਰਿਤਸਰ ਰੂਲ ਦਾ ਰਹਿਣ ਵਾਲਾ ਜੋ ਟੋਲਰੈਂਸ ਪਾਲਸੀ ਹੈ ਔਰ ਉਹਦੇ ਤਹਿਤ ਔਰ ਜਿਹੜਾ 15 ਦਾ ਵਾਸਤੇ ਸਿਕਿਉਰਿਟੀ ਮੀਜਰਸ ਲੈ ਰਹੇ ਆ ਸਪੈਸ਼ਲ ਆਪਰੇਸ਼ਨ ਚਲਾਏ ਜਾ ਰਹੇ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਵੱਲੋਂ ਉਹਦੇ ਤਹਿਤ ਬਹੁਤ ਵੱਡੀ ਸਕਸੈਸ ਸਾਨੂੰ ਮਿਲੀ ਹੈ ਇੱਕ ਕ੍ਰਾਸ ਬਾਰਡਰ ਵੈਪਨ ਜਿਹੜਾ ਸਮਗਲਿੰਗ ਨੈਟਵਰਕ ਹੈ ਉਹ ਡਿਸਪੈਂਟਲ ਕੀਤਾ ਹੈ ਬਸ ਕੀਤਾ ਹੈ ਸੱਤ ਸਫੈਸਟੀਕੇਟਡ ਪਿਸਟਲ ਫੜੇ ਗਏ ਇਹਦੇ ਵਿੱਚ ਔਰ ਚਾਰ ਇਹ ਦੋਸ਼ੀ ਇਹਦੇ ਵਿੱਚ ਗ੍ਰਫਤਾਰ ਹੋਏ ਨੇ ਜੇ ਆਪਾਂ ਇਹਨਾਂ ਦਾ ਬ੍ਰੇਕਅਪ ਦੇਖੀਏ ਸਾਰੇ بڑے ਸਫੈਸਟੀਕੇਟਡ ਵੈਪਨ ਨੇ ਦੋ ਹੈਗੇ ਪੀਐਕਸ 5 9ਐਮਐਮ ਦੇ ਦੋ ਗਲੌਕ ਨੇ 9ਐਮਐਮ ਔਰ ਤਿੰਨ ਹੈਗੇ ਪੁਆਇੰਟ 30 ਬੋਰ ਦੇ ਜਿਹੜੇ ਕਰਾਸ ਦੀ ਬਾਰਡਰ ਆ ਰਹੇ ਨੇ ਤੀਬੋਰ ਦੇ ਪਿਸਟਲ ਔਰ ਇਹਨਾਂ ਕੁ ਸ਼ਾਰਟਜੇਸ ਨੇ ਬੇਸਿਕਲੀ ਇਹ ਪਾਕਿਸਤਾਨ ਬੇਸ ਸਮਗਲਰ ਹੈਗਾ ਇੱਕ ਸ਼ਾ ਨਾਂ ਦਾ ਉਹਦੇ ਥਰੂ ਇਹ ਕਨਸਾਈਨਮੈਂਟ ਭੇਜੀ ਗਈ ਹੈ ਔਰ ਜਿਹੜਾ ਆਕਾਸ਼ਦੀਪ ਸਿੰਘ ਆਕਾਸ਼ ਹੈ ਦਾਉਕੇ ਪਿੰਡ ਹੈ ਥਾਣਾ ਕਰਿੰਡਾ ਅਮਰਸਰ ਰੂਰਲ ਦੇ ਵਿੱਚ ਇਹਦਾ ਘਰ ਬਿਲਕੁਲ ਬਾਰਡਰ ਦੇ ਉੱਤੇ ਹੈ ਉੱਥੇ ਡਰੋਨ ਰਾਹੀਂ ਕਨਸਾਈਨਮੈਂਟਸ ਰਿਸੀਵ ਕਰਦਾ ਹੈ ਇਹਦਾ ਇੱਕ ਰਿਲੇਟਿਵ ਹੈ ਰਮਨਪ੍ਰੀਤ ਜੋ ਕਿ ਰਾਜਸਥਾਨ ਸੀ ਅਮਰਸਰ ਰੂਲ ਦਾ ਰਹਿਣ ਵਾਲਾ ਇਹ ਦੋਨੋਂ ਕਨਸਾਈਨਮੈਂਟਸ ਉੱਤੋਂ ਚੁੱਕਦੇ ਆ ਤੇ ਜਿਹੜਾ ਬਾਹਰ ਬੈਠਾ ਪਾਕਿਸਤਾਨ ਹੈਂਡਲਰ ਹੈ ਸਮਗਲਰ ਉਹ ਇਹਨਾਂ ਨੂੰ ਡਾਇਰੈਕਟ ਕਰਦਾ ਕਿ ਤੁਸੀਂ ਸਲਾਨੀ ਜਗ੍ਹਾ ਤੁਹਾਨੂੰ ਕੋਈ ਬੰਦਾ ਮਿਲੇਗਾ ਉਹ ਉਹਨੂੰ ਜਾ ਕੇ ਹੈਂਡਓਵਰ ਕਰਦੇ ਅੱਗੇ ਉਹਦੇ ਜਿਹੜੇ ਦੋ ਮੇਨ ਬੰਦੇ ਫੜੇ ਗਏ ਆ ਹੋਰ ਉਹ ਹੈਗਾ ਪ੍ਰਤਾਪ ਸਿੰਘ ਇਹ ਫਿਰੋਜ਼ਪੁਰ ਦਾ ਰਹਿਣ ਵਾਲਾ ਕੁੱਲਗੜੀ ਦਾ ਇੱਥੇ ਆਪਣੇ ਇੱਕ ਰਿਸ਼ਤੇਦਾਰ ਕੋਲ ਰਹਿ ਰਿਹਾ ਸੀਗਾ ਉਹ ਤੇ ਉਹਦਾ ਇੱਕ ਹੋਰ ਰਿਲੇਟਿਵ ਹੈ ਸਰਬਜੀਤ ਬੱਬਲ ਇਹ ਥਾਣੇ ਵੇਰਕੇ ਦੇ ਵਿੱਚ ਰਹਿੰਦਾ ਦੇਬੀ ਵਾਲਾ ਬਾਜ਼ਾਰ ਇਹ ਦੋਨੋਂ ਬੰਦੇ ਆਕਾਸ਼ਦੀਪ ਤੇ ਰਮਨਪ੍ਰੀਤ ਤੋਂ ਪਿੱਛੇ ਜੀ ਵੀ ਕਨਸਾਈਨਮੈਂਟ ਇਹਨਾਂ ਨੇ ਕੁਝ ਪਿਸਟਲ ਦੀ ਲਈ ਔਰ ਅੱਗੇ ਇਹਨਾਂ ਨੇ ਗੈਂਗਸਟਰ ਨੈਟਵਰਕ ਨੂੰ ਜਿਹੜੀ ਦੇਣੀ ਹੁੰਦੀ ਸੀਗੀ ਸੋ ਮੈਂ ਸਮਝਦਾ ਕਿ ਬਹੁਤ ਵੱਡੀ ਕਾਮਯਾਬੀ ਇਹ ਮਿਲੀ ਹੈ ਸਾਡੀ ਟੀਮ ਨੂੰ ਜਿਹਦੀ ਰੈਨਵਾਈ ਕਰ ਰਹੇ ਸੀ ਡੀਸੀਪੀ ਸਾਡੇ ਰਵਿੰਦਰਪਾਲ ਜੀ ਆਪਣੇ ਜਗਵਿੰਦਰ ਜੀ ਸਾਡੇ ਏਡੀਸੀਪੀ ਇਨਵੈਸਟੀਗੇਸ਼ਨ ਹਰਮਿੰਦਰ ਏਸੀਪੀ ਇਨਵੈਸਟੀਗੇਸ਼ਨ ਤੇ ਮੋਲਕਦੀਪ ਸਾਡੇ ਇੰਸਪੈਕਟਰ ਸੀਆਈਏ ਤੇ ਉਹਨਾਂ ਦੀ ਟੀਮ ਬਹੁਤ ਵਧੀਆ ਆਪਰੇਸ਼ਨ ਨੂੰ ਅੰਜਾਮ ਦਿੱਤਾ ਔਰ ਇਹਦੇ ਨਾਲ ਵੱਡਾ ਕ੍ਰਾਈਮ ਜਿਹੜਾ ਰੀਜਨ ਦੇ ਵਿੱਚ ਟਲਿਆ ਕਿਉਂਕਿ ਜੇ ਆਪਾਂ ਦੇਖੀਏ ਕਿ ਸਾਰੇ ਹੀ ਇੰਨੇ ਸਫਿਸਟਿਕੇਟ ਤੇ ਨਵੇਂ ਹਥਿਆਰ ਨੇ ਤੇ ਇਹਦੇ ਵਿੱਚ ਜੇ ਮਾੜੇ ਐਲੀਮੈਂਟਸ ਜਿੱਥੇ ਵਾਸਤੇ ਪਹੁੰਚਣੇ ਸੀਗੇ ਆਪਣੀ ਡੈਸਟੀਨੇਸ਼ਨ ਤੇ ਪਹੁੰਚ ਜਾਂਦੇ ਤਾਂ ਕਿੰਨਾ ਇਦੇ ਨਾਲ ਨੁਕਸਾਨ ਹੋ ਸਕਦਾ ਤੇ ਇਹਦੇ ਤੇ ਜਿਹੜੀ ਬਾਕੀ ਕੰਮ ਵੀ ਅਸੀਂ ਕਰ ਰਹੇ ਹਾਂ ਜੋ ਆਕਾਸ਼ ਦੀਪਕਾਸ਼ ਹੈ ਇਹਦੇ ਤੋਂ ਇਹ ਗੱਲ ਪੁੱਛ ਕੇ ਚਾਈ ਹੈ ਕਿ ਇਹ ਪਹਿਲਾਂ ਵੀ ਇਹਨਾਂ ਨੇ ਕਨਸਾਈਨਮੈਂਟਸ ਹੀਰੋਇਨ ਦੀਆਂ ਤੇ ਵੈਪਨਸ ਦੀਆਂ ਚੁੱਕੀਆਂ ਤੇ ਲੋਕਾਂ ਨੂੰ ਦਿੱਤੀਆਂ ਹੁਣ ਮੇਜਰ ਟਾਸਕ ਅਸੀਂ ਇਹ ਕੰਮ ਕਰ ਰਹੇ ਹਾਂ ਕਿ ਉਹ ਲੋਕ ਕੌਣ ਹੈ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਇਹ ਪਿਸਟਲ ਦੀ ਜਿਹੜੀ ਪ੍ਰਾਈਸ ਹੈ ਕੀ ਉਹਨਾਂ ਨੇ ਮੁقرਰ ਕੀਤੀ ਪਾਕਿਸਤਾਨ ਸਮੱਗਲਰ ਕਿੱਦਾਂ ਉਹ ਹਵਾਲਾ ਰਾਂਹੀਂ ਵਾਪਸ ਜਾਣੀ ਸੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਇਹ ਸਾਰੀਆਂ ਚੀਜ਼ਾਂ ਦੇ ਉੱਤੇ ਆਪਾਂ ਪੂਰਾ ਫੋਕਸ ਕਰ ਰਹੇ ਹਾਂ ਔਰ ਇਹਨਾਂ ਦਾ ਰਿਮਾਂਡ ਲੈ ਕੇ ਅਸੀਂ ਇਹਦੇ ਤੇ ਡੀਪਲੀ ਇਨਵੈਸਟੀਗੇਟ ਕੀਤਾ ਜਾਉ। ਇਹਨਾਂ ਪਹਿਲਾਂ ਤੋਂ ਕੁਸਟੇ ਦਾ ਨਹੀਂ। ਇਹ ਕੱਲੇ ਬੱਬਲ ਤੇ ਹੈਗਾ ਜੀ ਉਹ ਵੀ 354 ਦਾ ਹੈਗਾ ਆਊਟਰੇਜਿੰਗ ਦੀ ਮੋਡੇਸਟੀ ਆਫ ਊਮਨ ਤੇ ਇੱਕ ਪ੍ਰੀਵੈਂਟਿਵ ਐਕਸ਼ਨ ਹੈ। ਬਾਕੀ ਇਹਨਾਂ ਤੇ ਕੋਈ ਨਹੀਂ ਫਰੈਸ਼ ਨੇ ਸਾਰੇ। ਪਰ ਇਹਨਾਂ ਹੀ ਪੁੱਛ ਕੇ ਤੋ ਕਾਫੀ 2-3 ਮਹੀਨੇ ਤੋ ਇਹ ਆਪਣੇ ਆਪ ਨੂੰ ਦੱਸਦੇ ਵੀ ਅਸੀਂ ਸਰਗਰਮਾ ਬਿਕੋਜ਼ ਆਫ ਪ੍ਰੋਕਸੀਮਿਟੀ ਟੂ ਇੰਟਰਨੈਸ਼ਨਲ ਬਾਰਡਰ। ਵੱਡਾ ਜਿਹੜੇ ਸਟੋਕ ਦਿੱਤਾ ਨੇ ਸੁਪਾਨ ਕੀ ਕਿਸ ਮਕਸਦ ਵਾਸਤੇ ਮਗਵਾਇਆ ਗਿਆ ਮਕਸਦ ਤੁਹਾਨੂੰ ਮੈਂ ਦੱਸਿਆ ਕ੍ਰਿਮੀਨਲਸ ਨੂੰ ਅੱਗੇ ਦੇਣੇ ਸੀਗੇ ਇਹਨਾਂ ਨੂੰ ਬਾਹਰੋਂ ਇਸ਼ਾਰਾ ਹੋਣਾ ਸੀਗਾ ਅਜੇ ਕਿ ਤੁਸੀਂ ਕਿੱਥੇ ਦੇਣੇ ਆ ਵੱਡਾ ਸੀ ਸੈਕੰਡ ਲੈਵਲ ਤੱਕ ਪਹੁੰਚ ਗਏ ਆ ਫਰਸਟ ਲੈਵਲ ਹੋ ਗਿਆ ਕਾਸ਼ਦੀਪ ਐਂਡ ਰਮਨਪ੍ਰੀਤ ਜਿਹੜੇ ਰਿਸੀਵ ਕਰਦੇ ਆ ਡਰੋਨ ਨਾਲ ਹੀ ਬਾਰਡਰ ਤੇ ਸੈਕੰਡ ਲੈਵਲ ਆ ਉਹਨਾਂ ਤੋਂ ਜਿਹੜਾ ਬੰਦਾ ਕਲੈਕਟ ਕਰਦਾ ਜਿਵੇਂ ਆਪਾਂ ਦੇਖੀਏ ਫਿਰੋਜ਼ਪੁਰ ਤੋਂ ਬੰਦਾ ਇੱਥੇ ਲੈਣ ਆ ਰਿਹਾ ਬਾਰਡਰ ਦੇ ਏਰੀਏ ਚ ਤੇ ਨਾਲ ਉਹਨੇ ਆਪਣਾ ਰਿਸ਼ਤੇਦਾਰ ਐ ਸਰਬਜੀਤ ਬੱਬਲ ਉਹ ਲਾਇਆ ਉਹ ਉਹਨਾਂ ਨੇ ਕਲੈਕਟ ਕੀਤੇ ਵਹੀਕਲ ਤੇ ਤੇ ਉਸ ਤੋਂ ਬਾਅਦ ਅੱਗੇ ਉਹਨਾਂ ਨੇ ਡਾਇਰੈਕਸ਼ਨ ਵੇਟ ਕਰ ਰਹੇ ਸੀ ਕਿ ਕਿਹਨੂੰ ਦੇਣੇ ਆ ਉੱਥੇ ਜਾ ਕੇ ਕੜੀ ਪਹਿਲਾਂ ਪੁਲਿਸ ਨੇ ਸਾਰਾ ਇੰਟਰਸੈਪਟ ਕਰ ਲਿਆ ਔਰ ਮੈਂ ਸਮਝਦਾ ਜੇ ਆਪਾਂ ਸੱਤ ਵੈਪਨ ਇਸ ਨੋਟ ਅ ਸਮਾਲ ਰਿਕਵਰੀ ਐਂਡ ਹਾਂਜੀ ਬਿਲਕੁਲ ਕਹਿ ਸਕਦੇ ਆ ਜੀ ਅਸੀਂ ਲੱਗੇ ਹੋ ਸਾਡੇ ਆਪਰੇਸ਼ਨ ਚੱਲਦੇ ਰਹਿੰਦੇ ਆ ਐਂਡ ਮੈਂ ਇੱਥੇ ਗੱਲ ਖਾਸ ਕਰਕੇ ਕਹਿਣਾ ਚਾਹੁੰਦਾ ਕਿ ਸਾਡੀ ਟੀਮ ਤੇ ਵੀ ਆਰ ਵੈਰੀ ਪ੍ਰਾਊਡ ਇਹ ਹਮੇਸ਼ਾ ਤੁਸੀਂ ਦੇਖਦੇ ਹੋ ਕਿ ਵੱਡੀਆਂ ਸਿਗਨੀਫੀਕੈਂਟ ਰਿਕਵਰੀਜ਼ ਕੀਤੀ ਜਾਂਦੀਆਂ ਚਾਹੇ ਉਹ ਡਰੱਗ ਫਰੰਟ ਹੈ ਚਾਹੇ ਵੈਪਨਸ ਹੈ ਜਾਂ ਹੋਰ ਗੈਂਗਸਟਰ ਦੇ ਉੱਤੇ ਸੋ ਮੈਂ ਦਿੱਲੀ ਮੁਮਾਰਕਬਾਦ ਇਨ ਆਪਣੀ ਟੀਮ ਨੂੰ ਕਿ ਉਹ ਰਿਕਵਰੀ ਹੋਈ ਹੈ ਤੇ ਇਟੀਨਸ ਮਤਲਬ ਥਿਸ ਇਜ਼ ਅੰਡਰ ਜੂਰਿਸਡਿਕਸ਼ਨ ਆਫ ਪੀਐਸਐਫ ਆਰ ਕੋਈ ਉਹਨਾਂ ਦੇ ਨਾਲ ਪਰਟੀਕੁਲਰਮੈਂਟ ਦੇਖੋ ਪੀਐਸਐਫ ਨਾਲ ਅਸੀਂ ਸ਼ੇਅਰ ਕਰਦੇ ਰਹਿੰਦੇ ਹਾਂ ਜਿਹੋ ਜਿਹੀ ਵੀ ਇਨਪੁਟ ਆਉਂਦੀ ਹੈ ਬਟ ਥਿਸ ਵਾਸ ਇਨ ਇੰਟੈਲੀਜੈਂਸ ਰਿਲੇਟਡ ਆਪਰੇਸ਼ਨ ਬਾਏ ਦੀ ਕਮਿਸ਼ਨਡ ਪੁਲਿਸ ਅਮਰ ਸਰ ਸਰ ਨੇ ਪੀਐਸਐਫ ਤੋਂ ਕਿਹਾ ਪਾਕਿਸਤਾਨ ਜਿਹੜਾ ਕਿ ਇਹ ਪੈਸਾ ਵੀ ਤਾਂ ਸਾਰੇ ਨਾ ਪਾਕਿਸਤਾਨ ਨਾ ਚਾਹੀਨੇ ਬਾਹਰੋਂ ਆਉਂਦੇ ਯੂਰਪ ਵਗੈਰਾ ਦੇ ਵਿੱਚ ਉਹ ਜਿਵੇਂ ਕੋਲੋਕ ਵਗੈਰਾ ਹੈਗਾ ਕੰਪਨੀਆਂ ਪੀਐਕਸ 5 ਨੇ ਪਾਕਿਸਤਾਨ ਚ ਨਹੀਂ ਹੈਗੇ ਸਾਰੇ ਬਾਹਰ ਯੂਰੋਪੀਅਨ ਉੱਥੋਂ ਦੇ ਮੇਡ ਹੈਗੇ ਜਿਹੜਾ 9.30 ਹੈ ਉਹ ਚਾਈਨੀਜ਼ ਮੇਡ ਹੁੰਦੇ ਸਟਾਰ ਜਿਹੜੇ ਪਹਿਲਾਂ ਵੀ ਟੈਰਰਿਜ਼ਮ ਚ ਫੜੇ ਜਾਂਦੇ ਰਹੇ ਇਹ ਗ੍ਰਾਹਕਾਂ ਨਾਲ ਦਾਾਸਤ ਜਿਹੜਾ ਕਾਇਤੀ ਲੋਕ ਕਨਸਾਈਨਮੈਂਟ ਇਹਨੂੰ ਭੇਜਦਾ ਹੁੰਦਾ ਕੋਈ ਉਹਨਾਂ ਦਾ ਕਨੈਕਸ਼ਨ ਹੋ ਸਕਦਾ ਦੇਖੋ ਪਤਾ ਕੀ ਗੱਲ ਹੈ ਜੀ ਇਹ ਨਾਮ ਵੀ ਬਦਲ ਲੈਂਦੇ ਆ ਜੋ ਇਹਨਾਂ ਦੇ ਫੋਨਸ ਦੇ ਵਿੱਚੋਂ ਜਾਂ ਸਾਨੂੰ ਹੋਰ ਟੈਕਨੀਕਲ ਤੋਂ ਮਿਲੀ ਹੈ ਗੱਲ ਜੋ ਨਾਮ ਵਰਤੇ ਜਾ ਰਹੇ ਉਹ ਹਟਾਉਣਾ ਸ਼ੇਅਰ ਕੀਤਾ ਹੈ ਬਾਕੀ ਤੁਹਾਨੂੰ ਜਿਵੇਂ ਮੈਂ ਦੱਸਿਆ ਕਿ ਡੀਪਲੀ ਇਨਵੈਸਟੀਗੇਟ ਕਰ ਰਹੇ ਹਾਂ ਹਰ ਪਹਿਲੂ ਤੋਂ ਫੋਰੈਂਸਿਕ ਤੋਂ ਹੋਰ ਕਿ ਕਿਸੇ ਤਰ੍ਹਾਂ ਸਾਨੂੰ ਉਹਨਾਂ ਬਾਰੇ ਹੋਰ ਡਿਟੇਲ ਮਿਲ ਸਕੇ ਸੋ ਥੈਟ ਜਿਹੜੇ ਉਹਨਾਂ ਨੇ ਪਹਿਲਾਂ ਕੋਈ ਹੋਰ ਇਹਨਾਂ ਤੋਂ ਇਲਾਵਾ ਵੀ ਤਾਂ ਬੰਦੇ ਹੋ ਸਕਦੇ ਆ ਜਿਨ੍ਹਾਂ ਨੂੰ ਪਾਕਿਸਤਾਨੀ ਸਮਗਲਰ ਇੱਥੇ ਟੱਚ ਕਰ ਰਹੇ ਹੋਣ ਤੇ ਉਹਨਾਂ ਨੂੰ ਯੂਜ਼ ਕਰ ਰਹੇ ਹੋ ਸਰ ਕੈਂਸਰ ਦਾ ਪਤਾ ਨਾ ਲੱਗਾ ਕਿ ਕਿਹਦੇ ਨਾਲ ਗੱਲ ਉਹ ਅਜੇ ਗੱਲ ਨਹੀਂ ਹੈ ਚੱਲ ਰਹੀ ਹੈ ਇਹਨਾਂ ਨੇ ਮੈਸੇਜ ਅਜੇ ਵੇਟ ਕਰ ਰਹੇ ਸੀ ਜਿਹੜੇ ਇਹ ਪ੍ਰਤਾਪ ਵਗੈਰਾ ਨੇ ਨਾ ਪ੍ਰਤਾਪ ਵੀ ਕਾਫੀ ਹੰਢਿਆ ਹੋਇਆ ਬੰਦਾ ਐ ਇਸ ਕੰਮ 'ਚ ਫਿਰੋਜ਼ਪੁਰ ਤੋਂ ਆ ਕੇ ਇੱਥੇ ਰਹਿ ਰਿਹਾ ਤੇ ਆਮਨਾ ਆਪਣੇ ਰਿਸ਼ਤੇਦਾਰਾਂ ਕੋਲ ਟਿਕਾ ਬਾਨੇ ਨਾਲ ਰੁੱਕ ਕੇ ਤੇ ਇਹ ਕੰਮ ਕਰ ਰਿਹਾ ਸੀਗਾ ਥੈਂਕ ਯੂ ਜੀ